ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਤਾਂ ਇਹ ਵੀਡੀਓ ਹੈ ਜੀ ਪੰਜਾਬ 'ਚ ਜੋ 18 ਬਲਾਕਾਂ 'ਚ ਟਿਊਬਵੈੱਲਾਂ 'ਤੇ ਬੈਨ ਲੱਗਿਆ। ਆਪਾਂ ਪਹਿਲਾਂ ਵੀ ਇਹ ਵੀਡੀਓ ਪਾਈ ਸੀ ਨਿਊਜ਼ ਵਾਲੀ ਕਿ 18 ਬਲਾਕਾਂ 'ਚ ਜਿਹੜੀ ਟਿਊਬਵੈੱਲ ਬੋਰਵੈੱਲ ਕਰਨ 'ਤੇ ਪਾਬੰਦੀ ਲਾ ਦਿੱਤੀ ਗਈ ਹੈ ਸਰਕਾਰ ਵੱਲੋਂ। ਅਤੇ ਹੁਣ ਇਹ ਵੀਡੀਓ ਪਾ ਰਿਹਾ ਸੀ, ਜਿਵੇਂ ਕਈ ਵੀਰਾਂ ਨੇ ਕਮੈਂਟ ਕਰੇ ਸੀ ਕਿ ਇਸ 'ਤੇ ਵੀਡੀਓ ਬਣਾਓ ਕਿ ਵੀ ਇਹ ਪਾਬੰਦੀ ਲਾਉਣੀ ਸਹੀ ਹੈ ਜਾਂ ਗਲਤ ਹੈ ਅਤੇ ਕਿਸਾਨ ਹੁਣ ਵੀ ਕੀ ਕਰੇਗਾ, ਕਿਉਂਕਿ ਜਦੋਂ ਜਿਹੜੇ ਬੰਦੇ ਦੇ ਮੋਟਰ ਜਾਂ ਬੋਰ ਨਹੀਂ ਲੱਗਿਆ, ਕਿਸੇ ਕਾਰਨ ਉਹ ਨਹੀਂ ਲਵਾ ਸਕਿਆ ਪਹਿਲਾਂ, ਹੁਣ ਉਹਨੇ ਲਵਾਉਣਾ ਸੀ ਤਾਂ ਫਿਰ ਉਹ ਹੁਣ ਉਹਦੇ ਕੋਲ ਤਾਂ ਧੱਕੇ ਰਹਿ ਜਾਣਗੇ। ਉਹ ਕਿਹਦਾ ਕਿਹਤੋਂ ਮੋਟਰਾਂ ਮੰਗ ਮੰਗ ਪਾਣੀ ਲਾਉਂਦਾ ਫਿਰਿਆ ਕਰੂ, ਜਾਂ ਝੋਨਾ ਉਹਨੂੰ ਛੱਡਣਾ ਪੈਣਾ ਜਾਂ ਕੀ ਬਣੂਗਾ। ਇਹਦੇ ਬਾਰੇ ਵੀਡੀਓ ਹੈ ਅਤੇ ਇਹ 18 ਬਲਾਕਾਂ ਜੋ ਬੋਰ ਮੋਟਰ ਲਾਉਣ 'ਤੇ ਪਾਬੰਦੀ ਹੈ, ਉਸ ਟੋਪਿਕ 'ਤੇ ਇਹ ਵੀਡੀਓ ਆਪਾਂ ਬਣਾਈ ਹੈਗੀ। ਅਤੇ ਵੀ ਹੁਣ ਜਿਹੜੇ ਕਿਸਾਨ ਲਈ ਕੀ ਫੈਸਲਾ ਰਹਿ ਗਿਆ, ਵੀ ਕਿਸਾਨ ਲਈ ਫੈਸਲਾ ਸਹੀ ਹੈ ਜਾਂ ਗਲਤ ਹੈ, ਉਹਦੇ ਬਾਰੇ ਅਸੀਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਪਹਿਲੀ ਗੱਲ ਤਾਂ ਕਿ ਇਹ ਫੈਸਲਾ ਸਹੀ ਹੈ ਜਾਂ ਗਲਤ। ਜੇਕਰ ਭਵਿੱਖ ਨੂੰ ਦੇਖੀਏ ਤਾਂ ਇਹ ਬਿਲਕੁਲ ਫੈਸਲਾ 100% ਸਹੀ ਹੈ, ਪਰ ਇਹਦੇ ਵਾਸਤੇ ਜਿਹੜੇ ਹਾਲਾਤ ਹੈ ਉਹ ਸਹੀ ਨਹੀਂ ਹੈਗੇ। ਫੈਸਲਾ ਇਹ ਬਿਲਕੁਲ 100% ਸਹੀ ਹੈ, ਪਰ ਜਿਹੜੇ ਹਾਲਾਤ ਹੈ ਇਸ ਟਾਈਮ ਉਸ ਹਿਸਾਬ ਨਾਲ ਇਹ ਫੈਸਲਾ ਗਲਤ ਹੈ। ਫੈਸਲਾ ਸਹੀ ਨਹੀਂ ਕਿਉਂਕਿ ਇਹਦੇ ਵਾਸਤੇ ਹਾਲਾਤ ਨਹੀਂ, ਕਿਸਾਨ ਕੋਲੇ ਉਹ ਬਦਲਾਅ ਵਾਲੀ ਚੀਜ਼ ਨਹੀਂ। ਜੇ ਉਹ ਨਰਮਾ ਬੀਜਦਾ, ਨਰਮਾ ਕਈ ਕਈ ਸਾਲ ਬਿਲਕੁਲ ਬਰਬਾਦ ਵੀ ਹੋਇਆ ਗਾ, ਤਾਂ ਫਿਰ ਉਹਦੇ ਲਈ ਹੋਰ ਕੀ ਵਿਕਲਪ ਹੈ? ਸਬਜ਼ੀ, ਫੁੱਲਾਂ ਦੀ ਖੇਤੀ, ਬਾਗਬਾਨੀ, ਕੀ ਉਹ ਕਰ ਸਕਦਾ ਹੈਗਾ? ਅਤੇ ਇਹ ਸਰਕਾਰ ਨੇ ਇਹਦੇ ਬਾਰੇ ਹਾਲਾਤਾਂ ਬਾਰੇ ਆਪਾਂ ਗੱਲ ਕਰ ਰਹੇ ਹਾਂ ਕਿ ਹਾਲਾਤ ਕਿਉਂ ਨਹੀਂ ਗੇ। ਹਾਲਾਤ ਇਸ ਲਈ ਨਹੀਂ ਕਿਉਂਕਿ ਵੀ ਹੋਰ ਫਸਲ ਦਾ ਉਨਾ ਮੁਨਾਫਾ ਨਹੀਂ, ਪੱਕੀ ਖੇਤੀ ਨਹੀਂ। ਝੋਨੇ ਦੀ ਜਿਹੜੀ ਖੇਤੀ ਉਹ ਟਿਕਾਊ ਖੇਤੀ ਹੈਗੀ, ਪੱਕਾ ਇਹਦੇ ਵਿੱਚ ਉਨਾ ਕੁ ਮੁਨਾਫਾ ਹੈਗਾ, ਘੱਟ ਵੱਧ ਜਿੰਨਾ ਵੀ ਪੱਕੀ ਖੇਤੀ ਹੈ, ਕਿਸਾਨ ਨੂੰ ਥਹੁ ਆਇਆ ਹੋਇਆ ਇਹਦਾ, ਤਾਂ ਉਹ ਇਹਦੇ ਲਈ ਆਸਾਨ ਲੱਗਦੀ ਇਹਨੂੰ। ਅਤੇ ਹੁਣ ਕਿਸਾਨ ਹੋਰ ਕੀ ਕਰ ਸਕਦਾ, ਇਹਦੇ ਲਈ ਹਾਲਾਤ ਕਿਉਂ ਨਹੀਂ? ਆਪਾਂ ਇਹ ਚੀਜ਼ ਦੱਸਦੇ ਹਾਂ ਤੁਹਾਨੂੰ, ਇਹਦੇ ਲਈ ਹਾਲਾਤ ਕਿਉਂ ਨਹੀਂ। ਜਿਵੇਂ ਕਿ ਹੁਣ ਇੱਕ ਕਿਸਾਨ ਥੋੜ੍ਹੇ ਦਿਨ ਪਹਿਲਾਂ ਪਿੰਡ ਦੇ ਵਿੱਚ ਸੰਤਰੇ ਕਿੰਨੂ ਵੇਚਣ ਆਇਆ, ਉਹਦਾ ਆਪਣਾ ਬਾਗ ਸੀ, ਉਹ ਖੁਦ ਵੇਚ ਰਿਹਾ ਸੀ ਟਰਾਲੀ 'ਤੇ, ਕਿਉਂਕਿ ਉਹ ਕਹਿੰਦਾ ਵੀ ਕਹਿ ਦਿੰਦੇ ਆ ਲੋਕ ਵੀ ਬੋਲੀ 'ਤੇ ਵੇਚ ਰਹੇ ਤੁਸੀਂ ਉੱਥੇ ਤਾਂ ਨਹੀਂ ਤੁਹਾਨੂੰ ਮੁਨਾਫਾ ਆਉਂਦਾ, ਠੇਕੇ 'ਤੇ ਦਿੱਤਾ ਨਹੀਂ ਉਹਨੇ, ਖੁਦ ਵੇਚ ਰਿਹਾ ਸੀ ਉਹ। ਪੈਸੇ ਕਿਸੇ ਨੂੰ ਕਿਵੇਂ 5 ਕਿੱਲੋ ਪਾਤੇ, ਕਿਸੇ ਨੂੰ 7 ਪਾਤੇ, 10 ਦੇ 20 ਦੇ, ਐਂ ਉਹ 2-4 ਰੁਪਏ ਕਿੱਲੋ ਵੇਚ ਰਿਹਾ ਸੀ। ਮਤਲਬ ਉਹਨੂੰ ਐਂ ਸੀ ਵੀ ਮੈਨੂੰ ਜਾਂਦੇ ਨੂੰ ਇਹ ਰਾਹ 'ਚ ਕਿਤੇ ਸਿੱਟਣੇ ਨਾ ਪਵੇ, ਟਰਾਲੀ ਲਾਉਣੀ ਨਾ ਪਵੇ, ਸਾਰੇ ਸੰਤਰੇ ਸਿੱਟਣੇ ਨਾ ਪੈਣ ਕਿਤੇ, ਪਸ਼ੂਆਂ ਨੂੰ ਨਾ ਪਾਉਣੇ ਪੈਣ। ਅਤੇ ਇਸ ਕਰਕੇ ਵੀ ਉਹਨੂੰ ਤਾਂ ਬੰਦੇ ਨੂੰ ਘੱਟ ਹੀ ਹੈ, ਪੂਰਾ ਪੱਲਾ ਮੁਸ਼ਕਿਲ ਨਾਲ ਹੋਣਾ ਹੈਗਾ। ਜੇਕਰ ਕੋਈ ਬੰਦਾ ਹੁਣ ਸਬਜ਼ੀ ਲਾਉਂਦਾ, ਸਬਜ਼ੀ ਉਹਨੇ ਲਾ ਲਈ, ਉਹਨੂੰ ਉੱਥੇ ਮੰਡੀ 'ਤੇ ਲਿਜਾਊਗਾ ਬੋਲੀ 'ਤੇ, ਉੱਥੇ ਉਹਨੂੰ ਰੇਟ ਨਹੀਂ ਮਿਲਦਾ। ਜੇ ਉਹ ਆਪ ਸਬਜ਼ੀ ਵੇਚਣ ਜਾਊ ਤਾਂ ਖੇਤੀ ਕਿਹੜੇ ਵੇਲੇ ਕਰੂਗਾ, ਸਬਜ਼ੀ ਤੁੜਾਊ ਕਿਹੜੇ ਵੇਲੇ ਅਤੇ ਉਹਦੀ ਗੌਰ ਕੌਣ ਕਰੂਗਾ? ਜੇ ਕਿਸਾਨ ਖੁਦ ਸਬਜ਼ੀ ਵੇਚਣ ਜਾਊਗਾ ਤਾਂ ਉਹਦੀ ਖੇਤੀ ਦੀ ਗੌਰ ਕੌਣ ਕਰੂਗਾ, ਜਾਂ ਘਰ ਦੇ ਕੰਮ ਜਿਹੜੇ ਹੋਰ ਵੀ ਬਹੁਤ ਹੁੰਦੇ ਨੇ ਉਹ ਕੌਣ ਕਰੂਗਾ? ਜੇ ਉਹ ਬੋਲੀ 'ਤੇ ਵੇਚਣ ਜਾਂਦਾ ਤਾਂ ਉਹਨੂੰ ਰੇਟ ਨਹੀਂ ਮਿਲੂਗਾ। 2 ਰੁਪਈਏ ਕਿੱਲੋ, ਕਈ ਵਾਰੀ ਉੱਥੇ ਪਸ਼ੂਆਂ ਨੂੰ ਵੀ ਪਾ ਕੇ ਆਉਣੇ ਪੈ ਜਾਂਦੇ ਹੈਗੇ, ਅਵਾਰਾ ਪਸ਼ੂਆਂ ਨੂੰ ਸਿੱਟੇ ਹੁੰਦੇ ਆ ਲੋਕ ਅੱਕੇ, ਜਦੋਂ ਗਰੇਟਾਂ ਦੇ ਗਰੇਟ ਸਿਰਫ 1-2 ਰੁਪਈਏ ਕਿੱਲੋ ਲੱਗਦੇ ਆ, 10-10 ਦੇ ਗਰੇਟ ਵਿਕਦੇ ਆ ਸਬਜ਼ੀ ਦੇ। ਤਾਂ ਉਹ ਕਿਸਾਨਾਂ ਨੂੰ ਪਤਾ, ਜਿਹੜੇ ਸਬਜ਼ੀ ਲਾਉਂਦੇ ਆ ਉਹਨਾਂ ਨੂੰ ਪਤਾ। ਗੇਤੀ ਲਾਉਣੀ ਪੈਂਦੀ ਹੈ, ਗੇਤੀ 'ਤੇ ਬਹੁਤ ਜ਼ਿਆਦਾ ਗੌਰ ਕਰਨੀ ਪੈਂਦੀ ਹੈ। ਸਬਜ਼ੀ 'ਚ ਫਾਇਦਾ ਜ਼ਰੂਰ ਆ, ਪਰ ਉਹ ਟਿਕਾਊ ਨਹੀਂ ਹੈਗਾ ਝੋਨੇ ਦੀ ਖੇਤੀ ਦੀ ਤਰ੍ਹਾਂ। ਅਤੇ ਹੋਰ ਵੀ ਬਹੁਤ ਸਾਰੇ ਜਿਵੇਂ ਫੁੱਲਾਂ ਦੀ ਖੇਤੀ ਹੋ ਗਈ, ਉਹਦਾ ਕੋਈ ਮੰਡੀਕਰਨ ਨਹੀਂ ਹੈਗਾ। ਹੋਰ ਬਹੁਤ ਚੀਜ਼ਾਂ, ਪੋਸਤ ਦੀ ਖੇਤੀ ਸਰਕਾਰ ਦੁਆਰਾ ਮਨਜ਼ੂਰੀ ਨਹੀਂ ਮਿਲ ਰਹੀ। ਜੇ ਮਿਲੀ ਵੀ ਤਾਂ ਇਹ ਮੇਨ ਮੇਨ ਬੰਦਿਆਂ ਨੂੰ ਮਿਲੂ, ਮੂਹਰਲਿਆਂ ਨੂੰ, ਆਮ ਕਿਸਾਨ ਨੂੰ ਇਹਦੀ ਮਨਜ਼ੂਰੀ ਮਿਲਣੀ ਨਹੀਂ, ਜੇ ਇਹ ਖੇਤੀ ਹੋਣ ਵੀ ਲੱਗ ਗਈ ਤਾਂ ਵੀ। ਅਤੇ ਹੋਰ ਜਿਵੇਂ ਕਿ ਸਰਕਾਰ ਨੇ ਜੇ ਰੋਕਣੀ ਹੈ ਪਾਣੀ ਦੀ ਬੱਚਤ, ਜਾਂ ਤਾਂ ਫਿਰ ਸਾਰੇ ਕਿਤੇ ਕਰੇ, ਸਿਰਫ ਕਿਸਾਨ ਤੋਂ ਹੀ ਉਹ ਪਾਣੀ ਦੀ ਬੱਚਤ ਕਿਉਂ ਭਾਲ ਰਹੀ ਹੈ ਸਰਕਾਰ? ਪਹਿਲਾਂ 1 ਜੂਨ ਨੂੰ ਝੋਨਾ ਲੱਗਦਾ, 5 ਨੂੰ, 10 ਨੂੰ, 15 ਨੂੰ, 20 ਨੂੰ, 20 'ਤੇ ਆ ਗਿਆ। ਲੇਬਰ ਨਹੀਂ ਮਿਲਦੀ, ਕਿਸਾਨ ਕਿੰਨਾ ਔਖਾ ਹੁੰਦਾ। ਪਹਿਲੀ ਗੱਲ ਤਾਂ ਝੋਨਾ ਲਾਉਣ ਵੇਲੇ ਕੋਈ ਜਿਹੜੀਆਂ ਇਹਦੀਆਂ ਮਸ਼ੀਨਾਂ ਆਉਂਦੀਆਂ ਝੋਨਾ ਲਾਉਣ ਵਾਲੀਆਂ, ਉਹ ਬਹੁਤ ਜ਼ਿਆਦਾ ਮਹਿੰਗਾ, ਔਕਾਤ ਤੋਂ ਬਾਹਰ ਆ ਸਭ ਦੇ। ਕਈ ਕਈ ਕਿਸਾਨ ਮਿਲ ਕੇ ਲਿਆ ਸਕਦੇ ਆ ਸਬਸਿਡੀ 'ਤੇ, ਫਿਰ ਉਹਨੇ ਪੂਰਾ ਨਹੀਂ ਆਉਣਾ ਉਹ 'ਤੇ। ਅਤੇ ਨਰਮੇ ਦੀ ਤੁਹਾਨੂੰ ਗੱਲ ਕਰਕੇ ਹੀ ਹਟੇ ਹਾਂ, ਜਿਵੇਂ ਕਿ ਇਸ ਸਾਲ ਤਾਂ ਝਾੜ ਚੰਗਾ ਰਿਹਾ ਨਰਮੇ ਦਾ ਬਹੁਤ, ਰੇਟ ਵੀ ਸੀਗਾ 5000 ਤੋਂ ਉੱਪਰ। ਜਾਂ ਤਾਂ ਨਰਮੇ ਦਾ ਰੇਟ 10,000 ਬੰਨ੍ਹ ਦੇਣ, ਝੋਨਾ ਕਿਸਾਨ ਆਪੇ ਹੀ ਛੱਡ ਜੂਗਾ, ਉਹਨੂੰ ਛਡਾਉਣ ਦੀ ਲੋੜ ਨਹੀਂ। ਉਹਦੇ ਵਾਸਤੇ ਹਾਲਾਤ ਪੈਦਾ ਕਰੇ ਸਰਕਾਰ ਤਾਂ ਕਿਸਾਨ ਦੇ ਹੱਕ 'ਚ ਹੋਵੇਗੀ ਉਹ ਗੱਲ। ਹੁਣ ਪਾਬੰਦੀ ਲਾਉਣਾ ਸਹੀ ਜਾਂ ਗਲਤ, ਇਹ ਤੁਹਾਨੂੰ ਸਮਝ ਆ ਗਈ ਹੋਊਗੀ। ਅਤੇ ਪਰ ਕਿਸਾਨ ਕੀ ਕਰੇ? ਪਾਣੀ ਹੁਣ ਜਿਹੜੀ ਪਾਣੀ ਦੀ ਦੁਰਵਰਤੋਂ ਆ, ਹੁਣ ਫੈਕਟਰੀਆਂ ਵਾਲੇ ਕੀ ਕਰਦੇ ਆ, ਫੈਕਟਰੀ ਲਾ ਲਈ, ਫੈਕਟਰੀ ਦੇ ਵਿੱਚ ਬੋਰ ਕਰਿਆ, ਜਿੰਨੇ ਕੈਮੀਕਲ ਗੰਦ ਮੰਦ ਹੁੰਦਾ, ਜਾਂ ਤਾਂ ਉਹ ਸੂਏ, ਨਦੀਆਂ, ਦਰਿਆਵਾਂ ਦੇ ਨਾਲ ਫੈਕਟਰੀਆਂ ਬਣੀਆਂ ਹੁੰਦੀਆਂ, ਹਮੇਸ਼ਾ ਦੇਖਿਓ ਉਹ ਦਰਿਆ ਨਦੀ 'ਚ ਛੱਡੀ ਜਾਂਦੇ ਆ ਬਿਮਾਰੀ ਸਾਰੀ, ਜਿੰਨੀਆਂ ਵੀ ਫੈਕਟਰੀਆਂ ਨੇ। ਅਤੇ ਜੇ ਉਹਨਾਂ ਨੂੰ ਕੋਈ ਛੱਡਣ ਨਹੀਂ ਦਿੰਦਾ, ਐਂ ਮੰਨ ਲਓ ਪਾਬੰਦੀ ਹੈ, ਸਖਤਾਈ ਹੈ, ਲੋਕ ਜਾਗਰੂਕ ਹੈਗੇ ਹੈ ਨਾ, ਅਤੇ ਜਾਂ ਕਿਤੇ ਦਰਿਆ ਤੋਂ ਜਾਂ ਨਦੀ ਤੋਂ ਜਾਂ ਸੂਏ ਨਹਿਰ ਤੋਂ ਕਿਤੇ ਦੂਰ ਹੈ ਫੈਕਟਰੀ, ਫਿਰ ਉਹ ਬੋਰ ਕਰ ਲੈਂਦੇ ਆ ਧਰਤੀ 'ਚ ਅਤੇ ਪੁੱਠਾ ਉਹ ਧਰਤੀ 'ਚ ਸਿੱਟਦੇ ਆ ਸਾਰਾ ਕੈਮੀਕਲ ਅਤੇ ਗੰਦਾ ਮੰਦਾ ਪਾਣੀ, ਅਤੇ ਕਿਸੇ ਨੂੰ ਪਤਾ ਨਹੀਂ ਲੱਗਦਾ, ਅੰਦਰੋਂ ਅੰਦਰ ਹੀ ਇਹ ਸਭ ਕੁਛ ਹੋ ਰਿਹਾ ਹੈਗਾ। ਜਿਵੇਂ ਪਹਿਲਾਂ ਵੀ ਰੌਲਾ ਪਿਆ ਇਹ ਕਈ ਥਾਂ, ਤਾਂ ਉਹਨਾਂ 'ਤੇ ਪਾਬੰਦੀ ਲਾ ਦੇਣ। ਉਹ ਫੈਕਟਰੀਆਂ 'ਚ ਕੋਲਡ ਡਰਿੰਕ ਬਣਦੇ ਨੇ, ਹੋਰ ਸਾਬਣਾਂ, ਸ਼ੈਂਪੂ ਲਾ ਸਭ, ਬਹੁਤ ਸਾਰੀਆਂ ਫੈਕਟਰੀਆਂ ਜਿੱਥੇ ਪਾਣੀ ਇੰਨਾ ਜ਼ਿਆਦਾ ਡੁੱਲਦਾ ਵੀ ਦਿਨ ਰਾਤ ਮੱਛੀ ਮੋਟਰਾਂ ਉੱਥੇ ਚੱਲੀ ਜਾਂਦੀਆਂ, ਜਾਂ ਦਰਿਆਵਾਂ ਦਾ ਪਾਣੀ, ਨਦੀਆਂ ਦਾ ਪਾਣੀ ਵਰਤਿਆ ਜਾਂਦਾ ਹੈਗਾ, ਉਹ ਬਹੁਤ ਜ਼ਿਆਦਾ ਖਰਾਬ ਹੁੰਦਾ ਹੈਗਾ।
ਅਤੇ ਸ਼ਹਿਰਾਂ 'ਚ ਆਪਾਂ ਦੇਖੀਏ ਕੀ ਹਾਲ ਆ ਸ਼ਹਿਰੀ ਲੋਕਾਂ ਦਾ, ਟੂਟੀਆਂ ਬੰਬੀਆਂ ਚੱਲੀ ਜਾਂਦੀਆਂ, ਫਲੱਸ਼ ਵਾਲੀਆਂ ਲੈਟਰਿੰਗਾਂ ਲੱਗੀਆਂ, ਸਭ ਤੋਂ ਵੱਧ ਪਾਣੀ ਸ਼ਹਿਰਾਂ 'ਚ ਇਹਨੇ ਖਰਾਬ ਕਰਿਆ ਗਾ। ਊਂ ਡੱਬਾ ਪਾਣੀ ਦਾ ਨਹੀਂ ਲੱਗਦਾ, ਇਹ ਬੰਦਾ ਬਾਲਟੀ ਪਾਣੀ ਦੀ ਡੋਲ੍ਹ ਕੇ ਉੱਠਦਾ ਹੈਗਾ। ਫਲੱਸ਼ ਕਰਦਾ ਬਾਲਟੀ ਪਾਣੀ ਦੀ, ਦੋ ਬਾਲਟੀਆਂ ਮੌਜ ਨਾਲ ਜਾਂਦੀਆਂ। ਅਤੇ ਸੀਵਰੇਜ ਦੇਖ ਲਓ ਤੁਸੀਂ ਕਿੰਨੇ ਕਿੰਨੇ ਭਰੇ ਆਉਂਦੇ ਆ ਪਾਣੀ ਦੇ, ਗੰਦ ਮੰਦ ਨਾਲ ਰਲਿਆ। ਕਿਤੇ ਕਿਤੇ ਬਹੁਤ ਜਗ੍ਹਾ ਇਹ ਬੁਰਾ ਹਾਲ ਹੈ ਸੀਵਰੇਜਾਂ ਦਾ, ਅਤੇ ਉਹ ਗੰਦ ਨਹੀਂ ਇਕੱਠਾ ਹੋ ਰਿਹਾ ਮਨੁੱਖ ਦਾ। ਪਹਿਲੀ ਗੱਲ ਤਾਂ ਸਰਕਾਰਾਂ ਤੋਂ ਨਾ ਉਹ ਕਿਸੇ ਸੋਧਣ ਦਾ ਤਰੀਕਾ, ਨਾ ਹੋਰ ਕੁਛ ਵੀ ਨਹੀਂ। ਇਹ ਪਾਣੀ ਵੀ ਬਹੁਤ ਜ਼ਿਆਦਾ ਸੀਵਰੇਜ 'ਚ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਪਾਣੀ ਦੀ ਦੁਰਵਰਤੋਂ ਇਹ ਚੀਜ਼ 'ਚ ਹੁੰਦੀ ਹੈ। ਓਨਾ ਪਾਣੀ ਬੰਦਾ ਨਹਾਉਣ 'ਤੇ ਨਹੀਂ ਲਾਉਂਦਾ ਜਿੰਨਾ ਦੋ ਵਾਰੀ ਜੇ ਫਲੱਸ਼ ਜਾਂਦਾ ਹੈਗਾ ਤਾਂ ਉੱਥੇ ਖਰਾਬ ਕਰਿਆ ਆਉਂਦਾ ਹੈਗਾ ਬਹੁਤ ਜ਼ਿਆਦਾ। ਫਿਰ ਇਹ ਸ਼ਹਿਰਾਂ 'ਚ ਤਾਂ ਟੂਟੀਆਂ ਵੀ ਊਈਂ ਚੱਲੀ ਜਾਂਦੀਆਂ। ਪਿੰਡਾਂ 'ਚ ਦੇਖ ਲਓ, ਪਹਿਲਾਂ ਟੋਭੇ ਹੁੰਦੇ ਸੀਗੇ, ਹੁਣ ਵੀ ਹੈਗੇ ਨੇ ਬਹੁਤ ਪਿੰਡਾਂ 'ਚ ਚੱਲਦੇ ਆ। ਹੁਣ ਦੋ ਟੋਭੇ ਆ ਕਿਸੇ ਪਿੰਡ, ਇੱਕ ਹੈ, ਪਰ ਉਹ ਕੀ ਹੈ, ਜਿਹੜੇ ਪਿੰਡ ਇੱਕ ਆ ਉਹਦਾ ਸੀਵਰੇਜ ਦਾ ਕੰਮ ਹੀ ਹੁੰਦਾ, ਸਾਰੇ ਪਿੰਡ ਦੀਆਂ ਨਾਲੀਆਂ ਗੰਦੀਆਂ ਉਹ ਟੋਭੇ 'ਚ ਡਿੱਗਦੀਆਂ ਅਤੇ ਉੱਥੇ ਪਸ਼ੂ ਨਵਾਉਣ ਵਾਲਾ ਕੰਮ ਨਹੀਂ ਰਿਹਾ, ਗੰਦਗੀ ਨਾਲ ਭਰੇ ਹੋਏ ਆ ਛੱਪੜ ਉਹ। ਪਹਿਲਾਂ ਕੀ ਹੁੰਦਾ ਸੀ, ਸਾਰੇ ਲੋਕ ਛੱਪੜ 'ਤੇ ਪਸ਼ੂ ਨਵਾਉਣ ਆਉਂਦੇ, ਖੁੱਲ੍ਹਾ ਪਾਣੀ ਹੁੰਦਾ, ਪਸ਼ੂ ਨਾਲੇ ਪੀ ਜਾਂਦਾ ਨਾਲੇ ਨਹਾ ਜਾਂਦਾ। ਹੁਣ ਕੀ ਆ, ਮੱਛੀ ਮੋਟਰਾਂ ਘਰ ਘਰ ਅਗਲਾ ਛੱਡ ਲੈਂਦਾ, ਘੰਟਾ ਘੰਟਾ ਦੈਂ ਦੈਂ ਚੱਲੀ ਜਾਂਦੀ ਹੈਗੀ। ਉਹ ਵੀ ਸਰਕਾਰ ਦੀ ਗਲਤੀ ਹੈ, ਜੇ ਸਰਕਾਰ ਛੱਪੜਾਂ ਦੀ ਸਫਾਈ ਰੱਖੇ, ਪਸ਼ੂ ਬਾਹਰ ਭੱਜ ਨੱਠ ਕੇ ਵੀ ਆਵੇ ਖੁੱਲ੍ਹ ਕੇ, ਅਤੇ ਉਦੋਂ ਪਾਣੀ ਵੀ ਨਾ ਲੱਗੇ ਘਰੇ ਨਵਾਉਣ ਦਾ। ਅਤੇ ਹੋਰ ਆਪਾਂ ਜਿਵੇਂ ਕਿ ਇਹ ਆਪਾਂ ਫੈਕਟਰੀਆਂ ਦੀ ਗੱਲ ਕਰ ਹੀ ਚੁੱਕੇ ਹਾਂ। ਹੁਣ ਸਰਕਾਰ ਨੇ ਕਰਨਾ ਤਾਂ ਹੋਰ ਵੀ ਬਹੁਤ ਕੁਛ ਕਰੇ। ਹੁਣ ਜੇ ਇੱਕ ਬੰਦੇ ਸਰਕਾਰ ਕਹਿੰਦੀ ਹੈ ਵੀ ਝੋਨੇ ਦੀ ਖੇਤੀ ਛੱਡ ਦਿਓ, ਹੋਰ ਸਹਾਇਕ ਧੰਦੇ ਅਪਣਾ ਲਓ ਹੈ ਨਾ ਖੇਤੀ 'ਚ। ਹੁਣ ਸਹਾਇਕ ਧੰਦਾ ਮੰਨ ਲਓ ਮੈਂ ਤਾਂ ਡੇਅਰੀ ਫਾਰਮ ਖੋਲ੍ਹਣਾ ਜਾਂ ਕਿਸੇ ਬੰਦੇ ਨੇ ਖੋਲ੍ਹਣਾ, ਪਹਿਲਾਂ ਬੰਦਾ 10-15 ਲੱਖ ਲਾਊਗਾ ਵੀ ਜੇ ਚੰਗਾ ਤਕੜਾ ਡੇਅਰੀ ਫਾਰਮ ਖੋਲ੍ਹਣਾ ਉਹਨੇ। ਫਿਰ ਕੀ ਹੈ, ਫਿਰ ਉਹਨੂੰ ਫੀਡ ਪਾਊ ਪਸ਼ੂ ਨੂੰ ਹੈ ਨਾ, ਅਤੇ ਪਾਣੀ ਪਿਆਊਗਾ, ਸਾਰਾ ਕੁਛ, ਕਿੰਨੀ ਸੇਵਾ ਕਰਨੀ ਪੈਂਦੀ ਹੈ ਪਸ਼ੂਆਂ ਦੀ ਆਪਾਂ ਨੂੰ ਪਤਾ। ਹੁਣ ਜਿਵੇਂ ਮੱਖ ਅਤੇ ਚਿਚੜੀਆਂ ਨੇ ਤਪਾ ਲਏ ਪਸ਼ੂ, ਉਹੀ ਨਹੀਂ ਮਰਦੀ, ਜੱਟਾਂ ਤਾਂ ਬਹੁਤ ਤੰਗ ਕਰ ਰਹੀ ਹੈ। ਅਤੇ ਹੁਣ ਪਾਣੀ ਦੀ ਬੋਤਲ ਤਾਂ 20 ਰੁਪਈਆਂ ਦੀ ਹੈ ਅਤੇ ਦੁੱਧ ਲੱਗਦਾ 18 ਰੁਪਈਏ ਸੱਜਰ ਗਾਂ ਦਾ, ਅਮਰੀਕਨ ਦਾ ਤਾਂ ਖਾਸ ਕਰਕੇ 18, ਬਾਣੀ ਡੇਅਰੀ ਵਾਲੇ 21, 22, 25 ਬਸ ਐਂਡ ਹੈਗਾ, ਉਦੋਂ ਵੱਧ ਲੱਗ ਨਹੀਂ ਰਿਹਾ। ਅਤੇ ਫਿਰ ਕਿਸਾਨ ਕਿੱਧਰ ਜਾਵੇ? 18 ਰੁਪਈਆਂ ਦਾ ਦੁੱਧ ਦਾ ਲੀਟਰ ਅਤੇ ਬੋਤਲ ਲੈਣੀ ਹੈ ਜਿਹੜੀ 20 ਰੁਪਈਆਂ ਦੀ ਪਾਣੀ ਦੀ ਸ਼ਹਿਰ 'ਚੋਂ। ਅਤੇ ਸ਼ਹਿਰਾਂ ਵਾਲੇ ਕਹੀ ਜਾਂਦੇ ਵੀ ਸਾਡੇ ਕੋਲ ਪਿਓਰ ਦੁੱਧ ਆਉਂਦਾ ਨਹੀਂ। ਕਿਉਂ? ਕਿਉਂਕਿ ਵਿਚੋਲਗੀ ਖਾ ਜਾਂਦੀ ਹੈਗੀ, ਵਿਚੋਲੇ ਖਾ ਜਾਂਦੇ ਆ ਦੁੱਧ ਵਿੱਚੋਂ ਪਾਣੀ ਪਾ ਪਾ ਕੇ। ਅਤੇ ਇਹ ਹੁਣ ਜ਼ਿਮੀਂਦਾਰਾਂ ਦੀ ਹਰ ਇੱਕ ਗੱਲ ਆ ਜਾਂਦੀ ਹੈ। ਇਹ ਫੈਸਲਾ ਤਾਂ ਸਹੀ ਹੈ ਪਰ ਹਾਲਾਤ ਸਹੀ ਨਹੀਂ। ਸਰਕਾਰ ਨੂੰ ਚਾਹੀਦਾ ਵੀ ਨਰਮੇ ਦਾ ਰੇਟ, ਸਬਜ਼ੀ ਦਾ ਰੇਟ ਇਹਨਾਂ ਨੂੰ ਫਿਕਸ ਕਰੇ, ਵੱਧ ਕਰੇ ਝੋਨੇ ਤੋਂ। ਝੋਨਾ ਆਪਣੇ ਆਪ ਹੀ ਲੋਕ ਲਾਉਣੋਂ ਹਟ ਜਾਣਗੇ। ਲੋਕਾਂ ਨੂੰ ਕੀ ਲੋੜ ਆ? ਲੋਕਾਂ ਤਾਂ ਟਿਕਾਊ ਖੇਤੀ ਭਾਲਦੇ ਆ, ਮੁਨਾਫੇ ਵਾਲੀ ਖੇਤੀ ਭਾਲਦੇ ਆ, ਕਿਉਂਕਿ ਜੱਟਾਂ ਦੇ ਖਰਚੇ ਤਾਂ ਪਹਿਲਾਂ ਹੀ ਨਹੀਂ ਪੂਰੇ ਹੋ ਰਹੇ।
ਕਿਉਂਕਿ ਜੱਟਾਂ ਦੇ ਖਰਚੇ ਪਹਿਲੇ ਨਹੀਂ ਪੂਰੇ ਹੋ ਰਹੇ। ਉਹ ਜੇਕਰ ਕੋਈ ਉਹਦੇ ਬਰਾਬਰ ਕੋਈ ਹੋਰ ਫਸਲ ਹੋਊਗੀ, ਨਰਮੇ ਦਾ ਭਾਅ 10,000 ਹੋਊਗਾ ਤਾਂ ਟਿਕਾਊ ਖੇਤੀ ਹੈ। ਨਰਮੇ 'ਤੇ ਕੋਈ ਜ਼ਿਆਦਾ ਪਾਣੀ ਨਹੀਂ ਲੱਗਦਾ, ਇੱਕ ਦੋ ਪਾਣੀਆਂ ਨਾਲ ਵੀ ਹੋ ਜਾਂਦਾ। ਬਾਕੀ ਜਿੱਥੇ ਹੁਣ ਝੋਨੇ ਲੱਗਦੇ ਰਹੇ, ਜਿੱਥੇ ਆ ਬਲਾਕਾਂ ਜਿਹੜਿਆਂ 'ਚ ਪਾਬੰਦੀ ਲਾਈ ਗਈ ਹੈਗੀ, ਇੱਥੇ ਤਾਂ ਨਰਮਾ ਪਾਣੀ ਇੱਕ ਲੱਗਿਆ ਕਰੂ ਮੁਸ਼ਕਲ ਨਾਲ, ਬਾਕੀ ਮੀਂਹ ਪੈ ਜਾਂਦੇ ਇੱਕ ਦੋ, ਤਾਂ ਇਹ ਵੀ ਵਧੀਆ ਖੇਤੀ ਹੈਗੀ, ਪਰ ਮੁਨਾਫਾ ਨਹੀਂ ਜੋ ਕਾਰਨ ਇਹ ਕਿਸੇ ਕਿਸੇ ਸਾਲ ਹੁੰਦੀ ਹੈ। ਜੇਕਰ ਘੱਟ ਵੀ ਹੋ ਜੂਗੀ ਤਾਂ ਝੋਨੇ ਦੇ ਬਰਾਬਰ ਤਾਂ ਰਹੂਗੀ। ਜੇਕਰ ਭਾਅ 10,000 ਹੈ, ਝੋਨੇ ਦਾ 2,000, ਉਹਦਾ 10,000, ਹੁਣ 5,000 5500 ਨਰਮੇ ਦਾ 10,000 ਹੋ ਜੂ, ਤਾਂ ਉਹਦੇ ਨਾਲ ਬਹੁਤ ਫਰਕ ਆ ਪਊ। ਤਾਂ ਇਹ ਤੁਹਾਨੂੰ ਦੁਬਾਰਾ ਵੀ ਅਸੀਂ ਦੱਸ ਹੀ ਚੁੱਕੇ ਹਾਂ ਸਾਰਾ ਕੁਛ। ਹੋਰ ਤੁਹਾਡਾ ਵੀ ਕੋਈ ਸੁਝਾਅ ਤੁਸੀਂ ਵੀ ਕਮੈਂਟ ਕਰ ਲਓ ਵੀ ਇਹ ਫੈਸਲਾ ਸਹੀ ਹੈ ਜਾਂ ਗਲਤ ਹੈ। ਫਿਊਚਰ ਨੂੰ ਲੈ ਕੇ ਦੇਖੀਏ, ਭਵਿੱਖ ਨੂੰ, ਤਾਂ ਫੈਸਲਾ ਸਹੀ ਹੈ, ਕਿਉਂਕਿ ਪਾਣੀ ਇੱਥੇ ਬਹੁਤ ਡੂੰਘੇ ਜਾ ਚੁੱਕੇ ਹੈ। ਪਰ ਹਾਲਾਤ ਹੈ ਜਿਹੜੇ ਉਹ ਸਰਕਾਰ ਨੂੰ ਬਣਾਉਣੇ ਚਾਹੀਦੇ ਹੈ। ਇਹ 10-10 20-20 ਸਾਲ ਲਾ ਕੇ ਗੱਲ ਨਹੀਂ ਬਣਨੀ। ਸਰਕਾਰ ਨੇ ਜੇ ਕਰਨਾ ਹੋਵੇ ਤਾਂ ਇੱਕ ਦਿਨ 'ਚ ਕਰ ਸਕਦੇ। ਹੁਣ ਚੋਣ ਜਾਬਤਾ ਲੱਗ ਗਿਆ ਮੰਨ ਲਓ ਚੋਣ ਜਾਬਤਾ, ਭੁੱਕੀ, ਫੀਮ ਇਹ ਨਸ਼ੇ ਬਹੁਤ ਘੱਟ ਮਿਲਣਗੇ। ਕਿਵੇਂ? ਚੋਣ ਜਾਬਤੇ 'ਚ ਤਾਂ ਮਿਲਦੇ ਨਹੀਂ। ਜਿਹੜੀ ਚੀਜ਼ ਸਰਕਾਰ ਨੇ ਬੰਦ ਕਰਨੀ ਹੁੰਦੀ ਹੈ ਮਿੰਟ 'ਚ ਕਰ ਦਿੰਦੀ ਹੈ। ਤਾਂ ਫਿਰ ਇਹ ਨਸ਼ੇ ਆ ਜਿਹੜੇ, ਹੋਰ ਵੀ ਇਹ ਚੀਜ਼ਾਂ ਇਹ ਕਿਵੇਂ ਮਿਲ ਰਹੀਆਂ? ਇਹ ਸਰਕਾਰ ਕਰਨਾ ਨਹੀਂ ਚਾਹੁੰਦੀ, ਬੇਵਕੂਫ ਬਣਾਉਂਦੇ ਨੇ ਲੀਡਰ, ਕਠਪੁਤਲੀ ਨੇ ਇਹ, ਅਤੇ ਲੋਕਾਂ ਨੂੰ ਇਹ ਬੁੱਧੂ ਬਣਾ ਕੇ ਬਣ ਜਾਂਦੇ ਨੇ। ਅਤੇ ਪਰ ਕਿਸਾਨਾਂ ਲਈ ਕੋਈ ਸਰਕਾਰ ਕੁਛ ਨਹੀਂ ਕਰਦੀ। ਜੇ ਰਾਜ ਸਰਕਾਰ ਕੁਛ ਕਰਨ ਲੱਗੇ ਤਾਂ ਸੈਂਟਰ ਵਾਲੇ ਡਿੱਕਾ ਉਡਾਉਂਦੇ ਨੇ ਕੇਂਦਰ ਵਾਲੇ। ਜੇ ਕੇਂਦਰ ਕੁਛ ਕਰਦਾ ਤਾਂ, ਕਿਉਂਕਿ ਹੁਣ ਜਿਵੇਂ ਮੰਨ ਲਓ ਸੈਂਟਰ 'ਚ ਆਪਣੇ BJP ਹੈ ਕੇਂਦਰ 'ਚ, ਅਤੇ ਇੱਥੇ ਹੈਗੀ ਆਪਣੀ ਕਾਂਗਰਸ ਦੀ, ਅਤੇ ਗਾਹਾਂ MLA ਆਪਣੇ ਕਿਸੇ ਹੋਰ ਉਹਦਾ ਹੁੰਦਾ ਗਾ। ਮੰਨ ਲਓ ਮੇਰੀ ਮੰਨ ਲਓ MLA Aam Aadmi ਹੈ ਅਤੇ ਸੈਂਟਰ 'ਚ ਜਿਹੜੀ BJP ਹੈ ਅਤੇ ਰਾਜ ਸਰਕਾਰ ਹੈ ਜਿਹੜੀ ਕਾਂਗਰਸ ਦੀ ਹੈ, ਅਤੇ ਜਦੋਂ ਕਿ ਜਿਹੜਾ ਪਿੰਡ ਦਾ ਸਰਪੰਚ ਉਹ ਆਜ਼ਾਦ ਹੈ, ਤਾਂ ਫਿਰ ਕੰਮ ਕਿਵੇਂ ਹੋਣਗੇ? ਜਦੋਂ ਚਾਰ ਥਾਂ ਇੱਕ ਚੀਜ਼ ਵੰਡੀ ਗਈ, ਚਾਰੇ ਇੱਕ ਦੂਜੇ ਦੇ ਵਿਰੋਧੀ ਹੈ, ਤਾਂ ਕੋਈ ਵੀ ਕੰਮ ਨਹੀਂ ਹੋਊਗਾ। ਇਹ ਜਿਹੜੀਆਂ ਚੋਣਾਂ ਨੇ ਇਹ ਵੀ ਪ੍ਰਧਾਨ ਮੰਤਰੀ ਦੀਆਂ, ਰਾਜ ਸਰਕਾਰ ਦੀਆਂ, ਵਿਧਾਨ ਸਭਾ, ਲੋਕ ਸਭਾ, ਸਰਪੰਚੀ ਦੀਆਂ, ਪੰਚਾਇਤੀ ਚੋਣਾਂ, ਇਹ ਸਾਰੀਆਂ ਇੱਕ ਦਿਨ ਹੋਣੀਆਂ ਚਾਹੀਦੀਆਂ ਇਕੱਠਾ। ਜਿਹਨੂੰ ਜਿਹਨੇ ਵੋਟ ਪਾਉਣੀ ਇੱਕ ਦਿਨ ਪਵੇ। ਨਾਲੇ ਤਾਂ ਇਹ ਕਰੋੜਾਂ ਰੁਪਈਏ ਖਰਚਾ ਆਪਾਂ ਨੂੰ ਹੀ ਪਾ ਦਿੰਦੇ ਆ। ਹੁਣ ਜਿਹੜੀਆਂ ਪਹਿਲਾਂ ਲੋਕ ਸਭਾ ਪਈਆਂ ਸੀ, ਵਿਧਾਨ ਸਭਾ, ਉਹਦਾ ਅੱਡ ਖਰਚਾ, ਲੋਕ ਸਭਾ ਦਾ ਅੱਡ, ਪੰਚਾਇਤੀ ਦਾ ਅੱਡ, ਇਹ ਸਾਰਾ ਬੋਝ ਆਪਣੇ 'ਤੇ ਹੀ ਪੈਣਾ। ਤਾਂ ਇਹ ਸਰਕਾਰਾਂ ਨੂੰ ਚਾਹੀਦਾ ਵੀ ਇਹ ਸਾਰੇ ਲੀਡਰ ਆ ਜਿਹੜੇ ਚੰਗੇ ਲੀਡਰ ਅੱਗੇ ਆਉਣ, ਪੜ੍ਹੇ ਲਿਖੇ ਨੌਜਵਾਨ, ਅਤੇ ਹਾਲਾਤ ਪੈਦਾ ਕਰਨ ਕਿਸਾਨੀ ਲਈ ਉਹੋ ਜਿਹੇ, ਤਾਂ ਕਿ ਕਿਸਾਨ ਮਜਬੂਰ ਨਾ ਹੋਵੇ ਅਤੇ ਕਰਜ਼ੇ ਥੱਲੇ ਵੀ ਨਾ ਆਵੇ ਅਤੇ ਉਹਨੂੰ ਭਵਿੱਖ ਦੀ ਆਪਣੇ ਦੀ ਫਿਕਰ ਨਾ ਹੋਵੇ, ਉਹਨੂੰ ਆਪਣੇ ਬੱਚਿਆਂ ਦੇ ਭਵਿੱਖ ਦੀ ਫਿਕਰ ਨਾ ਹੋਵੇ। ਹੁਣ ਕਿਸਾਨ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਵੀ ਹੈ, ਪਰ ਉਹਨੂੰ ਇਹ ਜ਼ਰੂਰ ਪਤਾ ਗਾ ਵੀ ਕੀ ਪਤਾ ਮੇਰਾ ਬੱਚਾ ਨੌਕਰੀ ਲੱਗ ਜੇ। ਆਪਾਂ ਨੂੰ ਪਤਾ ਵੀ ਕੋਈ ਲੱਗਦਾ, ਨੌਕਰੀਆਂ ਖਤਮ ਨੇ ਲਗਭਗ, ਬੇਰੁਜ਼ਗਾਰੀ ਵੱਧ ਰਹੀ ਹੈ। ਜਦੋਂ ਉਹਦੀ ਖੇਤੀ 'ਚ ਕੁਝ ਸਿੱਖਣ ਦੀ ਉਮਰ ਹੁੰਦੀ ਹੈ, ਉਦੋਂ ਉਹਦੀ ਉਮਰ ਸਕੂਲਾਂ ਕਾਲਜਾਂ 'ਚ ਟੱਪ ਜਾਂਦੀ ਹੈ। ਉਦੋਂ ਬਾਅਦ ਜਦੋਂ ਉਹ ਖੇਤੀ ਵੱਲ ਆਉਂਦਾ, ਉਦੋਂ ਉਹਦਾ ਖੇਤੀ 'ਚ ਮਨ ਨਹੀਂ ਲੱਗਦਾ, ਉਹਦੀ ਸੁਰਤ ਸਕੂਲਾਂ ਕਾਲਜਾਂ ਵਾਲੀ ਜੋਬਾਂ 'ਚ ਹੁੰਦੀ ਹੈ।
ਤਾਂ ਆਪਣੇ ਚੈਨਲ 'ਤੇ ਹੋਰ ਵੀ ਕਾਫੀ ਚੰਗੀਆਂ ਚੰਗੀਆਂ ਵੀਡੀਓਜ਼ ਹਨ, ਉਹ ਤੁਸੀਂ ਦੇਖ ਸਕਦੇ ਹੋ। ਪਲੇਲਿਸਟ 'ਚ ਖੋਲ੍ਹੋ ਸਾਡੇ ਚੈਨਲ 'ਤੇ ਜਾ ਕੇ, ਹਰ ਕੈਟਾਗਰੀ 'ਚ ਵੀਡੀਓਜ਼ ਨੇ, 10-15 ਪਲੇਲਿਸਟ ਨੇ, 350 ਵੀਡੀਓ ਨੇ ਅਲੱਗ-ਅਲੱਗ ਵਿਸ਼ਿਆਂ 'ਤੇ, ਫਰਦ ਵਾਲੀਆਂ, ਜਾਣਕਾਰੀ ਵਾਲੀਆਂ, ਹੋਰ ਵੀ ਬਹੁਤ ਸਾਰੀਆਂ। ਉਹ ਤੁਸੀਂ ਪਲੇਲਿਸਟ ਇੱਕ ਵਾਰੀ ਚੈੱਕ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਤੁਸੀਂ ਉਹ ਪਲੇਲਿਸਟ ਦੇਖ ਕੇ ਕਰਿਓ, ਉਸ ਤੋਂ ਬਿਨਾਂ ਭਾਵੇਂ ਨਾ ਕਰਿਓ। ਜੇਕਰ ਨਵੇਂ ਹੋ, ਪਲੇਲਿਸਟ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਜ਼ਰੂਰ ਦੱਬਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਲਾਈਕ ਵੀ ਕਰਿਓ। ਜੇਕਰ ਤੁਹਾਡਾ ਕੋਈ ਸੁਝਾਅ ਜਾਂ ਕੋਈ ਗੱਲ ਗਲਤ ਲੱਗੀ ਸਾਡੀ ਵੀਡੀਓ ਤਾਂ ਤੁਸੀਂ ਕਮੈਂਟ ਕਰਕੇ ਬੇਝਿਜਕ ਦੱਸ ਸਕਦੇ ਹੋ। ਧੰਨਵਾਦ ਜੀ।